ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ ਤੀਜਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਾਰੇ ਰੋਟੀ ਖਾਣ ਤੋਂ ਬਾਅਦ ਸੋ ਗਏ। ਕੁਲਜੀਤ ਨੇ ਵੀ ਜਸਮੇਲ ਕੌਰ ਦੇ ਕੋਲ ਹੀ ਮੰਜਾ ਡਾਹ ਲਿਆ। ਕੁਲਜੀਤ ਨੂੰ ਅਜੇ ਮਸਾਂ ਹੀ ਨੀਂਦ ਆਈ ਸੀ ਕਿ ਛੋਟੀ ਬੱਚੀ ਉੱਠ ਗਈ। ਉਹ ਉੱਠੀ ਤੇ ਬੱਚੀ ਨੂੰ ਚੁੱਕਣ ਲੱਗੀ ਤਾਂ ਬਲਦੇਵ ਸਿੰਘ, ਮੰਮੀ ਜੀ ਤੁਸੀਂ ਆਰਾਮ ਕਰੋ, ਮੈਂ ਦੇਖਦਾ ਇਸ ਨੂੰ। ਕੁਲਜੀਤ, ਪਰ ਬੇਟਾ ਤੁਸੀਂ ਕਿਵੇਂ ਕਰੋਗੇ? ਸ਼ਾਇਦ ਇਸ ਦਾ ਕੱਪੜਾ ਗਿੱਲਾ ਹੋ ਗਿਆ ਹੋਣਾ ਤਾਂ ਰੋਂਦੀ ਆ। ਉਹ ਮੂੰਹ ਤੇ ਮੁਸਕਾਨ ਲਿਆਉਂਦੇ ਹੋਏ ਬੋਲੇ, ਲੈ ਮੈਂ ਦੇਖਦੀ ਹਾਂ। ਬਲਦੇਵ ਸਿੰਘ ਨੇ ਵੀ ਬਹਿਸ ਨਾ ਕੀਤੀ ਤੇ ਬੱਚੀ ਆਪਣੀ ਸੱਸ ਕੁਲਜੀਤ ਨੂੰ ਫੜਾ ਦਿੱਤੀ। ਕੁਲਜੀਤ ਨੇ ਉਸਦੇ ਤੇੜ ਦੇ ਕੱਪੜੇ ਬਦਲ ਦਿੱਤੇ। ਉਹ ਬੱਚੀ ਚੁੱਪਚਾਪ ਫੇਰ ਨਾਨੀ ਦੀ ਗੋਦ ਵਿੱਚ ਨਿੱਘ ਮਾਣਦੀ ਸੋ ਗਈ। ਕੁਲਜੀਤ ਕੌਰ ਨੇ ਬੱਚੀ ਦੇ ਤੇੜ ਦੇ ਕੱਪੜੇ ਬਦਲ ਦਿੱਤੇ ਤੇ ਉਹ ਨਾਨੀ ਦੀ ਗੋਦ ਵਿੱਚ ਨਿੱਘ ਮਾਣਦੀ ਮੁੜ ਸੋ ਗਈ। ਅਗਲੀ ਸਵੇਰ ਕੁਲਜੀਤ ਨੇ ਰੋਟੀ ਟੁੱਕ ਤੋਂ ਵਿਹਲੀ ਹੋ ਕੇ ਬੱਚੀ ਨੂੰ ਨਵਾਇਆ ਤੇ ਤਿਆਰ ਕੀਤਾ। ਬਲਦੇਵ ਸਿੰਘ ਜਾਣ ਲਈ ਤਿਆਰ ਖੜਾ ਸੀ, ਕਿਉਂਕਿ ਉਹਨਾਂ ਸਾਰਿਆਂ ਨੇ ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਸੀ। ਉਹਨਾਂ ਉੱਥੇ ਜਾ ਕੇ ਅਰਦਾਸ ਕਰਵਾਈ ਤੇ ਬੱਚੀ ਦਾ ਨਾਮ ਰੱਖਣ ਲਈ ਬੇਨਤੀ ਕੀਤੀ। ਭਾਈ ਸਾਹਿਬ ਨੇ ਦੱਸਿਆ ਕਿ ਤੱਤਾ ਅੱਖਰ ਨਿਕਲਿਆ ਹੈ ਭਾਈ, ਤੁਸੀਂ ਨਾਮ ਸੋਚ ਕੇ ਦੱਸ ਦਿਓ, ਫਿਰ ਆਪਾਂ ਅਰਦਾਸ ਕਰ ਦੇਵਾਂਗੇ। ਸਭ ਨੇ ਨਾਮ ਸੋਚੇ ਤੇ ਦੱਸੇ ਵੀ, ਪਰ ਕਿਸੇ ਨੇ ਪਸੰਦ ਹੀ ਨਾ ਆਵੇ। ਫਿਰ ਗਰੇਵਾਲ ਸਾਹਿਬ ਬੋਲੇ, ਤਕਦੀਰ, ਮੇਰੀ ਤਾਂ ਤਕਦੀਰ ਹੈ ਇਹ, ਇਹ ਨਾਮ ਕਿਵੇਂ ਦਾ ਰਹੇਗਾ? ਉਹ ਸਭ ਦੇ ਵੱਲ ਵੇਖਣ ਲੱਗੇ। ਸਾਰਿਆਂ ਨੂੰ ਨਾਮ ਬਹੁਤ ਪਸੰਦ ਆ ਗਿਆ ਤੇ ਭਾਈ ਸਾਹਿਬ ਜੀ ਅਰਦਾਸ ਕਰਕੇ ਬੱਚੇ ਦਾ ਨਾਮ ਤਕਦੀਰ ਕੌਰ ਬਰਾੜ ਰੱਖ ਦਿੱਤਾ, ਕਿਉਂਕਿ ਉਹ ਹੁਣ ਬਰਾੜਾਂ ਦੇ ਖਾਨਦਾਨ ਦੀ ਧੀ ਸੀ। ਉਸ ਤੋਂ ਬਾਅਦ ਸਾਰੇ ਘਰ ਆ ਗਏ ਤੇ ਬਲਦੇਵ ਸਿੰਘ ਆਪਣੇ ਘਰ ਵਾਪਸ ਚਲਾ ਗਿਆ। ਸ਼ਾਮ ਨੂੰ ਉਹਨਾਂ ਦੀਆਂ ਕੁਝ ਗੁਆਂਢਣਾਂ ਬੱਚੀ ਨੂੰ ਦੇਖਣ ਆ ਗਈਆਂ ਤੇ ਉਹਨਾਂ ਬੱਚੀ ਨੂੰ ਸ਼ਗਨ ਦਿੱਤਾ। ਕੁਲਜੀਤ ਨੇ ਪੁੱਛਿਆ, ਕੁਲਜੀਤ, ਭੈਣ ਜੀ ਜੇ ਕੋਈ ਦਾਈ ਜਾਂ ਮਾਲਿਸ਼ ਕਰਨ ਵਾਲੀ ਮਿਲ ਜਾਵੇ ਤਾਂ ਦੱਸਣਾ, ਆਪਾਂ ਨੂੰ ਜਸਮੇਲ ਦੀ ਮਾਲਿਸ਼ ਤੇ ਦਬਨ ਘੁੱਟਣ ਲਈ ਕੋਈ ਔਰਤ ਚਾਹੀਦੀ ਆ। ਗੁਆਂਢਣ, ਕੋਈ ਗੱਲ ਨਹੀਂ ਭੈਣ ਜੀ, ਸਾਡੀ ਪਿਛਲੀ ਗਲੀ ਵਿੱਚ ਇੱਕ ਔਰਤ ਆ ਜੋ ਆਹੀ ਕੰਮ ਕਰਦੀ ਆ, ਮੈਂ ਉਸ ਨੂੰ ਭੇਜ ਦੇਵਾਂਗੀ, ਤੁਸੀਂ ਆਪ ਹੀ ਗੱਲ ਕਰ ਲੈਣਾ ਤੇ ਪੈਸੇ ਧੇਲੇ ਬਾਰੇ ਵੀ ਗੱਲ ਖੋਲ ਲੈਣਾ। ਕਈ ਵਾਰ ਇਹ ਬਾਅਦ 'ਚ ਬਹੁਤ ਤੰਗ ਕਰਦੀਆਂ ਹਨ। ਕੁਲਜੀਤ, ਕੋਈ ਗੱਲ ਨਹੀਂ ਭੈਣ ਜੀ, ਸੌ ਦੋ ਸੌ ਵੱਧ ਵੀ ਲੈ ਜਾਵੇਗੀ ਤਾਂ ਵੀ ਕੋਈ ਫਰਕ ਨਹੀਂ ਪੈਣਾ, ਪਰ ਕੰਮ ਵਧੀਆ ਹੋਣਾ ਚਾਹੀਦਾ ਹੈ ਉਸਦਾ। ਗੁਆਂਢਣ, ਕੰਮ ਦੀ ਤਾਂ ਗਰੰਟੀ ਆ, ਬਹੁਤ ਵਧੀਆ ਆ। ਕੁਲਜੀਤ, ਫਿਰ ਤੁਸੀਂ ਅੱਜ ਸ਼ਾਮ ਨੂੰ ਹੀ ਭੇਜ ਦਿਓ ਮੇਰੇ ਕੋਲ ਉਸ ਨੂੰ, ਮੈਂ ਕਰ ਲਵਾਂਗੀ ਉਸ ਦੇ ਨਾਲ ਗੱਲਬਾਤ। ਗੁਆਂਢਣ, ਚੰਗਾ ਭੈਣ ਜੀ, ਅਸੀਂ ਚੱਲਦੇ ਹਾਂ ਹੁਣ, ਤੁਸੀਂ ਕਰੋ ਆਪਣਾ ਕੰਮਕਾਰ। ਇੰਨਾ ਆਖ ਉਹ ਕੁਰਸੀਆਂ ਤੋਂ ਉੱਠ ਗਈਆਂ। ਗੁਆਂਢਣ, ਹਾਂ ਸੱਚ, ਤੁਸੀਂ ਬੱਚੀ ਦਾ ਨਾਮ ਕੀ ਰੱਖਿਆ? ਕੁਲਜੀਤ, ਤਕਦੀਰ ਕੌਰ ਰੱਖਿਆ ਹੈ ਨਾਮ ਤਾਂ। ਗੁਆਂਢਣ, ਬਹੁਤ ਵਧੀਆ ਨਾਮ ਰੱਖਿਆ ਹੈ, ਪਰਮਾਤਮਾ ਬੱਚੇ ਦੀ ਸੋਹਣੀ ਤਕਦੀਰ ਲਿਖੇ। ਗਰੇਵਾਲ ਸਾਹਿਬ ਵੀ ਦਫ਼ਤਰ ਚਲੇ ਗਏ। ਸੁੱਖੀ ਤੇ ਦੀਪੀ ਅੱਜ ਫਿਰ ਬਹਾਨਾ ਜਿਹਾ ਮਾਰ ਕੇ ਘਰ ਹੀ ਰਹਿ ਗਈਆਂ। ਸੁੱਖੀ ਤਾਂ ਦਸਵੀਂ ਜਮਾਤ 'ਚ ਪੜ੍ਹਦੀ ਸੀ, ਪਰ ਘਰ ਦੇ ਸਾਰੇ ਕੰਮਕਾਜ ਬਾਖੂਬੀ ਕਰ ਲੈਂਦੀ ਸੀ। ਉਸ ਦਾ ਸੁਭਾਅ ਵੀ ਬਹੁਤ ਚੰਚਲ ਸੀ, ਜਦਕਿ ਦੀਪੀ ਗੁੱਸੇ ਵਾਲੀ ਸੀ। ਉਹ ਆਪਣੇ ਆਪ ਨੂੰ ਮੁੰਡਾ ਹੀ ਸਮਝਦੀ, ਕੰਮ ਵੀ ਮੁੰਡਿਆਂ ਵਾਂਗ ਕਰਦੀ। ਬਾਜ਼ਾਰੋਂ ਜੋ ਲਿਆਉਣਾ ਉਹ ਭੱਜ ਕੇ ਲਿਆਉਂਦੀ, ਪਰ ਘਰੇਲੂ ਕੰਮ ਆਪਣੀ ਮਰਜ਼ੀ ਨਾਲ ਹੀ ਕਰਦੀ। ਸ਼ਾਮ ਨੂੰ ਦਫ਼ਤਰ ਤੋਂ ਆਉਂਦੇ ਵਕਤ ਗਰੇਵਾਲ ਸਾਹਿਬ ਕਾਫੀ ਸਾਰੀ ਮਠਿਆਈ ਲਿਆਏ ਤੇ ਉਹਨਾਂ ਕੁਲਜੀਤ ਨੂੰ ਕਿਹਾ ਕਿ ਆਪਸ ਦੇ ਸਾਰੇ ਘਰਾਂ ਵਿੱਚ ਮਠਿਆਈ ਵੰਡ ਕੇ ਆਓ। ਕੁਲਜੀਤ ਆਪਣੀ ਗੁਆਂਢਣ ਤੇ ਦੀਪੀ ਨੂੰ ਨਾਲ ਲੈ ਕੇ ਮਠਿਆਈ ਵੰਡ ਆਈ। ਕਈ ਔਰਤਾਂ ਨੇ ਇਤਰਾਜ਼ ਵੀ ਕੀਤਾ ਕਿ ਕੁੜੀ ਜੰਮਣ ਦੀ ਕਾਹਦੀ ਮਠਿਆਈ, ਪਰ ਕੁਲਜੀਤ ਨੇ ਕਿਹਾ, ਭੈਣ ਜੀ, ਸਾਡੇ ਘਰ ਇਹ ਪਹਿਲਾ ਬੱਚਾ ਆ ਤੇ ਸਾਨੂੰ ਬਹੁਤ ਖੁਸ਼ੀ ਆ, ਅਸੀਂ ਤਾਂ ਖੁਸ਼ੀ ਵੰਡਣ ਆਏ ਆ। ਇੱਥੇ ਮੇਰੀ ਇਹ ਸੋਚ ਆ ਕਿ ਜਦ ਤੱਕ ਔਰਤ ਹੀ ਔਰਤ ਨੂੰ ਨਿੰਦੇਗੀ, ਭੰਡੇਗੀ, ਉਦੋਂ ਤੱਕ ਉਹ ਉੱਚਾ ਨਹੀਂ ਉੱਠੇਗੀ। ਖੈਰ, ਆਪਾਂ ਗੱਲ ਕਰਦੇ ਸੀ ਤਕਦੀਰ ਦੀ। ਤਕਦੀਰ ਦੇ ਆਉਣ ਨਾਲ ਘਰ ਦਾ ਮਾਹੌਲ ਬਹੁਤ ਖੁਸ਼ਨੁਮਾ ਹੋ ਗਿਆ ਸੀ। ਘਰ ਵਿੱਚ ਕਿਲਕਾਰੀਆਂ ਗੂੰਜਣ ਲੱਗੀਆਂ। ਗਰੇਵਾਲ ਸਾਹਿਬ ਦਫ਼ਤਰ ਤੋਂ ਸਿੱਧਾ ਜਸਮੇਲ ਦਾ ਹਾਲ ਚਾਲ ਪੁੱਛਦੇ ਤੇ ਆਪਣੀ ਦੋਹਤੀ ਨੂੰ ਪਿਆਰ ਕਰਦੇ ਤੇ ਗੋਦ 'ਚ ਲੈ ਕੇ ਨਿਹਾਰਦੇ। ਜਦੋਂ ਤਕਦੀਰ ਇੱਕੀ ਦਿਨਾਂ ਦੀ ਹੋ ਗਈ ਤਾਂ ਜਸਮੇਲ ਦੇ ਸਹੁਰੇ ਬੱਚੀ ਲਈ ਕੱਪੜੇ ਤੇ ਪੰਜੀਰੀ ਲਿਆਏ। ਉਹ ਸੁੱਖੀ ਤੇ ਦੀਪੀ ਲਈ ਵੀ ਕੱਪੜੇ ਲਿਆਏ ਸਨ। ਕੁਲਜੀਤ ਕੌਰ ਤੇ ਗਰੇਵਾਲ ਸਾਹਿਬ ਨੇ ਉਹਨਾਂ ਦੀ ਖੂਬ ਆਓ ਭਗਤ ਕੀਤੀ ਤੇ ਉਹਨਾਂ ਨੂੰ ਜਾਣ ਲੱਗੇ ਤੋਹਫੇ ਦਿੱਤੇ। ਫਿਰ ਸਵਾ ਮਹੀਨੇ ਬਾਅਦ ਬਲਦੇਵ ਸਿੰਘ ਜਸਮੇਲ ਤੇ ਤਕਦੀਰ ਨੂੰ ਲੈਣ ਆ ਗਿਆ। ਗਰੇਵਾਲ ਸਾਹਿਬ ਤੇ ਕੁਲਜੀਤ ਨੇ ਸ਼ੂਸ਼ਕ ਦਾ ਬਹੁਤ ਸਾਰਾ ਸਮਾਨ ਦਿੱਤਾ ਤੇ ਆਪਣੀ ਧੀ ਤੇ ਦੋਹਤੀ ਨੂੰ ਵਿਦਾ ਕੀਤਾ। ਤਕਦੀਰ ਦੇ ਜਾਣ ਮਗਰੋਂ ਕੁਝ ਦਿਨ ਉਹਨਾਂ ਦਾ ਵੀ ਦਿਲ ਨਾ ਲੱਗਾ। ਘਰ ਖਾਲੀ ਖਾਲੀ ਜਾਪਣ ਲੱਗਾ ਤੇ ਕੁਝ ਦਿਨਾਂ ਬਾਅਦ ਫਿਰ ਮਾਹੌਲ ਨਾਰਮਲ ਜਿਹਾ ਹੋ ਗਿਆ। ਸੁੱਖੀ ਤੇ ਦੀਪੀ ਵੀ ਆਪਣੀ ਪੜ੍ਹਾਈ ਵਿੱਚ ਰੁੱਝ ਗਈਆਂ। ਸੁੱਖੀ ਪੜ੍ਹਾਈ ਵਿੱਚ ਹੁਸ਼ਿਆਰ ਸੀ। ਜੋ ਵੀ ਅਧਿਆਪਕ ਸਮਝਾਉਂਦੇ ਉਹ ਪਹਿਲੀ ਵਾਰ 'ਚ ਹੀ ਸਮਝ ਜਾਂਦੀ ਤੇ ਹਿਸਾਬ ਵਿੱਚ ਤਾਂ ਉਸ ਦਾ ਕੋਈ ਸਾਨੀ ਨਹੀਂ ਸੀ। ਉਹ ਜਮਾਤ ਵਿੱਚ ਸਭ ਤੋਂ ਪਹਿਲਾਂ ਸਵਾਲ ਹੱਲ ਕਰ ਦਿੰਦੀ। ਗਿੱਧਾ ਵੀ ਉਹ ਬਹੁਤ ਸੋਹਣਾ ਪਾਉਂਦੀ ਤੇ ਜਦੋਂ ਗਾਉਂਦੀ ਤਾਂ ਸਮਾਂ ਹੀ ਬੰਨਿਆ ਜਾਂਦਾ। ਹਸਮੁਖ ਤੇ ਮਿਲੱਪੜੇ ਜਿਹੇ ਸੁਭਾਅ ਦੀ ਹੋਣ ਕਰਕੇ ਉਹ ਸਭ ਨੂੰ ਮੋਹ ਲੈਂਦੀ। ਸਕੂਲ ਦੀ ਪ੍ਰਾਰਥਨਾ ਉਸ ਤੋਂ ਬਿਨਾਂ ਅਧੂਰੀ ਹੁੰਦੀ।
ਗਰੇਵਾਲ ਸਾਹਿਬ ਆਪਣੀ ਧੀ ਦੀ ਸਿਫਤਾਂ ਸੁਣ ਖੁਸ਼ ਹੁੰਦੇ। ਪੰਜ ਫੁੱਟ ਚਾਰ ਇੰਚ ਕੱਦ ਤੇ ਗੁੰਦਮਾ ਜਿਹਾ ਸਰੀਰ, ਉਹ ਉਮਰ ਨਾਲੋਂ ਵੱਡੀ ਜਾਪਦੀ। ਇੱਕ ਦਿਨ ਸਰਪੰਚ ਸਾਹਿਬ ਆਏ, ਉਹਨਾਂ ਦੇ ਸ਼ਰੀਕੇ 'ਚ ਵਿਆਹ ਸੀ। ਉਹ ਉਹਨਾਂ ਨਾਲ ਵਿਆਹ ਦਾ ਕਾਰਡ ਦੇਣ ਆਏ ਸਨ। ਗਰੇਵਾਲ ਸਾਹਿਬ ਆਪਣੇ ਪਰਿਵਾਰ ਸਮੇਤ ਵਿਆਹ ਤੇ ਪਹੁੰਚੇ। ਉੱਥੇ ਸੁੱਖੀ ਨੂੰ ਨੱਚਦੀ ਦੇਖ ਕਿਸੇ ਨੇ ਆਪਣੇ ਮੁੰਡੇ ਲਈ ਪਸੰਦ ਕਰ ਲਿਆ, ਪਰ ਉਮਰ ਲਿਆਣੀ ਹੋਣ ਕਰਕੇ ਗਰੇਵਾਲ ਸਾਹਿਬ ਨਾ ਮੰਨੇ। ਫਿਰ ਤਾਂ ਰਿਸ਼ਤਿਆਂ ਦੀ ਲਾਈਨ ਹੀ ਲੱਗ ਗਈ। ਅਖੀਰ ਇੱਕ ਰਿਸ਼ਤਾ ਗਰੇਵਾਲ ਸਾਹਿਬ ਨੂੰ ਬਹੁਤ ਪਸੰਦ ਆਇਆ। ਉਹਨਾਂ ਕੁਲਜੀਤ ਨਾਲ ਗੱਲਬਾਤ ਕੀਤੀ। ਉਸਨੇ ਕਿਹਾ ਕਿ ਮੰਗਣਾ ਕਰ ਦਿੰਦੇ ਆ, ਵਿਆਹ ਦੋ ਸਾਲ ਬਾਅਦ ਦੇ ਦੇਵਾਂਗੇ। ਸੁੱਖੀ ਹੋਰ ਪੜ੍ਹਨਾ ਚਾਹੁੰਦੀ ਸੀ, ਪਰ ਉਸਨੇ ਪ੍ਰੈਪ ਹੀ ਪਾਸ ਕੀਤੀ ਸੀ ਤੇ ਉਸਦਾ ਮੰਗਣਾ ਵੀ ਹੋ ਗਿਆ। ਉਧਰ ਜਸਮੇਲ ਫਿਰ ਤੋਂ ਉਮੀਦ ਤੇ ਸੀ। ਉਸ ਤੋਂ ਤਕਦੀਰ ਨੂੰ ਸੰਭਾਲਣਾ ਔਖਾ ਹੋ ਗਿਆ ਤਾਂ ਗਰੇਵਾਲ ਸਾਹਿਬ ਤੇ ਕੁਲਜੀਤ ਕੌਰ ਤਕਦੀਰ ਨੂੰ ਆਪਣੇ ਨਾਲ ਲੈ ਆਏ। ਇੱਕ ਦੋ ਦਿਨ ਓਪਰਾ ਕਰਨ ਤੋਂ ਬਾਅਦ ਤਕਦੀਰ ਘੁਲ ਮਿਲ ਗਈ। ਸੁੱਖੀ ਉਸ ਦਾ ਬਹੁਤ ਧਿਆਨ ਰੱਖਦੀ। ਕੁਲਜੀਤ ਕੁਝ ਢਿੱਲੀ ਜਿਹੀ ਰਹਿੰਦੀ। ਉਸਦੇ ਪੇਟ 'ਚ ਪੱਥਰੀਆਂ ਸਨ। ਉਹ ਆਪਰੇਸ਼ਨ ਨਹੀਂ ਕਰਵਾਉਣਾ ਚਾਹੁੰਦੀ ਸੀ ਕਿਉਂਕਿ ਜਸਮੇਲ ਦਾ ਟਾਈਮ ਵੀ ਪੂਰਾ ਹੋਣ ਵਾਲਾ ਸੀ। ਅੱਠਵਾਂ ਮਹੀਨਾ ਲੱਗਦੇ ਹੀ ਉਹ ਦੋਵੇਂ ਜੀ ਜਸਮੇਲ ਨੂੰ ਫਿਰ ਆਪਣੇ ਕੋਲ ਲੈ ਆਏ ਜਣੇਪੇ ਲਈ। ਤਕਦੀਰ ਵੀ ਦੋ ਸਾਲ ਦੀ ਹੋ ਗਈ ਸੀ। ਉਸ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਸੀ। ਉਹ ਸੁੱਖੀ ਦਾ ਬਾਹਲਾ ਤਿਉ ਕਰਦੀ ਸੀ ਤੇ ਸੁੱਖੀ ਵੀ ਉਸਦੇ ਸਾਹਾਂ 'ਚ ਸਾਹ ਲੈਂਦੀ। ਇੱਕ ਦਿਨ ਸ਼ਾਮ ਨੂੰ ਜਸਮੇਲ ਦੇ ਦਰਦ ਹੋਣਾ ਸ਼ੁਰੂ ਹੋ ਗਿਆ ਤੇ ਗਰੇਵਾਲ ਸਾਹਿਬ ਤੇ ਕੁਲਜੀਤ ਉਸ ਨੂੰ ਹਸਪਤਾਲ ਲੈ ਗਏ। ਉੱਥੇ ਉਸ ਨੂੰ ਦਾਖਲ ਕਰਾ ਲਿਆ ਗਿਆ। ਇਸ ਵਾਰ ਜਸਮੇਲ ਦੀ ਹਾਲਤ ਠੀਕ ਨਹੀਂ ਸੀ। ਉਸ ਨੂੰ ਬਹੁਤ ਕਮਜ਼ੋਰੀ ਸੀ। ਖੂਨ ਵੀ ਬਹੁਤ ਘੱਟ ਸੀ ਉਸ ਦੇ ਵਿੱਚ। ਡਿਲੀਵਰੀ ਸਮੇਂ ਵੀ ਉਸ ਦਾ ਬਹੁਤ ਖੂਨ ਵਹਿ ਗਿਆ ਤੇ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ। ਗਰੇਵਾਲ ਸਾਹਿਬ ਵੀ ਬਹੁਤ ਚਿੰਤਤ ਸਨ। ਬਲਦੇਵ ਸਿੰਘ ਵੀ ਬਹੁਤ ਘਬਰਾਇਆ ਹੋਇਆ ਸੀ। ਜਸਮੇਲ ਦਾ ਬਚਣਾ ਮੁਸ਼ਕਿਲ ਲੱਗਦਾ ਸੀ। ਡਾਕਟਰ ਨੇ ਬਲਦੇਵ ਸਿੰਘ ਨੂੰ ਕਿਹਾ, ਦੂਜੇ ਬੱਚੇ ਦੇ ਜਨਮ ਲਈ ਤਿੰਨ ਚਾਰ ਸਾਲ ਦਾ ਅੰਤਰ ਹੋਣਾ ਜ਼ਰੂਰੀ ਆ ਤੇ ਤੁਸੀਂ ਸਾਲ ਦਾ ਫਰਕ ਵੀ ਨਹੀਂ ਰੱਖਿਆ। ਤੁਹਾਡੀ ਪਤਨੀ ਦੀ ਹਾਲਤ ਬਹੁਤ ਹੀ ਤਰਸਯੋਗ ਆ। ਬਲਦੇਵ ਸਿੰਘ ਬਹੁਤ ਸ਼ਰਮਿੰਦਾ ਸੀ। ਉਸ ਦੀਆਂ ਅੱਖਾਂ 'ਚ ਹੰਝੂ ਸਨ ਤੇ ਉਹ ਸਾਰੇ ਜਸਮੇਲ ਦੀ ਜ਼ਿੰਦਗੀ ਲਈ ਅਰਦਾਸਾਂ ਕਰ ਰਹੇ ਸਨ। ਇਸ ਵਾਰ ਡਿਲੀਵਰੀ ਸਮੇਂ ਜਸਮੇਲ ਦੀ ਹਾਲਤ ਠੀਕ ਨਹੀਂ ਸੀ। ਉਹ ਬਹੁਤ ਕਮਜ਼ੋਰ ਸੀ। ਉਸ ਦੇ ਸਰੀਰ ਵਿੱਚ ਖੂਨ ਦੀ ਮਾਤਰਾ ਬਹੁਤ ਘੱਟ ਸੀ। ਉੱਪਰੋਂ ਡਿਲੀਵਰੀ ਸਮੇਂ ਵੀ ਉਸ ਦਾ ਬਹੁਤ ਖੂਨ ਵਹਿ ਗਿਆ ਤੇ ਉਸ ਦੀ ਹਾਲਤ ਬਹੁਤ ਖਰਾਬ ਹੋ ਗਈ। ਉਸ ਵਿੱਚ ਸਿਰਫ ਦੋ ਗ੍ਰਾਮ ਖੂਨ ਹੀ ਬਾਕੀ ਬਚਿਆ ਸੀ। ਉਸ ਦਾ ਬਚਣਾ ਬਹੁਤ ਮੁਸ਼ਕਿਲ ਸੀ। ਸਾਰੇ ਘਰ ਦੇ ਭਰੇ ਹੋਏ ਮਨ ਨਾਲ ਅਰਦਾਸਾਂ ਕਰ ਰਹੇ ਹਨ। ਬਲਦੇਵ ਸਿੰਘ ਜਸਮੇਲ ਦੀ ਹਾਲਤ ਲਈ ਮਨੋ ਮਨੀ ਆਪਣੇ ਆਪ ਨੂੰ ਲਾਹਨਤਾਂ ਪਾ ਰਿਹਾ ਸੀ, ਪਰ ਜਿਸ ਦੀ ਵਧੀ ਹੁੰਦੀ ਉਸ ਨੂੰ ਕੌਣ ਮਿਟਾ ਸਕਦਾ।
ਪਰਮਾਤਮਾ ਦੀ ਮਿਹਰ ਤੇ ਸੂਝਵਾਨ ਡਾਕਟਰਾਂ ਦੀ ਅਥਾਹ ਕੋਸ਼ਿਸ਼ ਨਾਲ ਜਸਮੇਲ ਠੀਕ ਹੋ ਗਈ। ਗਰੇਵਾਲ ਸਾਹਿਬ ਤੇ ਸੁੱਖੀ ਦੇ ਭਰਾ ਨੇ ਆਪਣਾ ਖੂਨ ਦੇ ਕੇ ਉਸ ਦੀ ਜਾਨ ਬਚਾਈ। ਇਸ ਵਾਰ ਫੇਰ ਜਸਮੇਲ ਨੇ ਇੱਕ ਧੀ ਨੂੰ ਜਨਮ ਦਿੱਤਾ। ਉਹ ਦੋ ਧੀਆਂ ਦੀ ਮਾਂ ਬਣ ਚੁੱਕੀ ਸੀ, ਜਦਕਿ ਉਸਦੇ ਸਹੁਰੇ ਪਰਿਵਾਰ ਨੂੰ ਪੁੱਤਰ ਦੀ ਆਸ ਸੀ। ਜਸਮੇਲ ਦੀ ਹਾਲਤ ਠੀਕ ਨਾ ਹੋਣ ਕਰਕੇ ਤਕਰੀਬਨ ਦਸ ਦਿਨ ਉਹ ਹਸਪਤਾਲ ਭਰਤੀ ਰਹੀ। ਫਿਰ ਛੁੱਟੀ ਮਿਲਣ ਤੇ ਘਰ ਆਈ। ਉਸ ਦੀ ਦੇਖਭਾਲ ਲਈ ਗਰੇਵਾਲ ਸਾਹਿਬ ਨੇ ਇੱਕ ਔਰਤ ਰੱਖ ਲਈ ਸੀ, ਕਿਉਂਕਿ ਕੁਲਜੀਤ ਦਾ ਦਰਦ ਵੀ ਪਤਾ ਨਹੀਂ ਕਦੋਂ ਸ਼ੁਰੂ ਹੋ ਜਾਂਦਾ। ਬਲਦੇਵ ਵੀ ਚੁੱਪ ਜਿਹਾ ਰਹਿਣ ਲੱਗਾ, ਕਿਉਂਕਿ ਉਸ ਨੂੰ ਵੀ ਪੁੱਤ ਦੀ ਕਮੀ ਖਟਕਦੀ, ਪਰ ਉਸਨੇ ਬਹੁਤਾ ਮਨ ਨੂੰ ਨਾ ਲਾਇਆ। ਪਰ ਬਲਦੇਵ ਦੀ ਮਾਂ ਨੂੰ ਬਹੁਤ ਸੀ ਕਿ ਪੁੱਤ ਹੋ ਜਾਂਦਾ। ਉਹ ਕੁੜੀ ਨੂੰ ਦੇਖਣ ਤੱਕ ਵੀ ਨਾ ਆਈ। ਉਸ ਦਾ ਸਹੁਰਾ ਬਹੁਤ ਭਗਤ ਬੰਦਾ ਸੀ। ਉਸਨੇ ਆਪਣੀ ਦੂਜੀ ਪੋਤੀ ਦੇ ਵੀ ਚਾਅ ਲੜ ਪੂਰੇ ਕੀਤੇ। ਇਸ ਵਾਰ ਪੂਰੇ ਦੋ ਮਹੀਨੇ ਲੱਗੇ ਜਸਮੇਲ ਨੂੰ ਪੂਰੀ ਤਰ੍ਹਾਂ ਠੀਕ ਹੋਣ ਨੂੰ, ਤੇ ਇਹਨਾਂ ਦੋ ਮਹੀਨਿਆਂ 'ਚ ਉਸ ਦੀ ਪੂਰੀ ਦੇਖਭਾਲ ਕੀਤੀ ਉਸ ਦੇ ਮਾਪਿਆਂ ਨੇ। ਬਲਦੇਵ ਸਿੰਘ ਉਸ ਦੇ ਲਈ ਕੱਪੜੇ ਲੱਤੇ ਤੇ ਪੰਜੇਬ ਪਹਿਲਾਂ ਵਾਂਗ ਵੀ ਲਿਆਇਆ, ਪਰ ਇਸ ਵਾਰ ਉਸ ਦੀ ਮਾਂ ਨਹੀਂ ਆਈ ਤਾਂ ਉਹ ਆਪਣੀ ਭੈਣ ਨੂੰ ਨਾਲ ਲੈ ਆਇਆ। ਉਸ ਦੀ ਭੈਣ ਨੇ ਆਪਣੀ ਭਤੀਜੀ ਨੂੰ ਗੋਦ ਚੁੱਕਿਆ ਤੇ ਕਹਿੰਦੀ, ਇਸਨੇ ਵੀ ਇੱਥੇ ਹੀ ਆਉਣਾ ਸੀ, ਜਿਵੇਂ ਮਾਸੀਆਂ ਦੀ ਲਾਈਨ ਲੱਗੀ ਆ, ਇਹ ਵੀ ਮੇਰੇ ਭਰਾ ਘਰ ਲਾਈਨ ਬੰਨ੍ਹ ਤੁਰੀਆਂ ਆ ਰਹੀਆਂ ਹਨ। ਅਗਲੀ ਵਾਰ ਭਾਬੀ ਦੀ ਡਿਲੀਵਰੀ ਇੱਥੇ ਨਹੀਂ, ਅਸੀਂ ਆਪਣੇ ਘਰ ਕਰਵਾਵਾਂਗੇ। ਸੁੱਖੀ ਤੇ ਕੁਲਜੀਤ ਤਾਂ ਚੁੱਪ ਰਹੀਆਂ। ਦੀਪੀ ਕੁਝ ਬੋਲਣ ਲੱਗੀ ਸੀ, ਪਰ ਕੁਲਜੀਤ ਨੇ ਚੁੱਪ ਰਹਿਣ ਦਾ ਇਸ਼ਾਰਾ ਕਰ ਦਿੱਤਾ। ਉਹ ਗੁੱਸੇ 'ਚ ਦੂਜੇ ਕਮਰੇ 'ਚ ਚਲੀ ਗਈ। ਬਲਦੇਵ ਸਿੰਘ ਦਾ ਇੱਕ ਛੋਟਾ ਭਰਾ ਹਰਿੰਦਰ ਵੀ ਸੀ, ਜੋ ਕਿ ਰੰਗ ਦਾ ਸਾਂਵਲਾ ਸੀ। ਉਹ ਦਸਵੀਂ ਤੋਂ ਬਾਅਦ ਪੜ੍ਹਾਈ ਛੱਡੀ ਬੈਠਾ ਸੀ। ਸਾਰਾ ਦਿਨ ਘੁੰਮਦਾ ਰਹਿੰਦਾ, ਕੋਈ ਕੰਮ ਨਾ ਕਰਦਾ। ਬਲਦੇਵ ਦੀ ਮਾਂ ਵੀ ਇਹੀ ਚਾਹੁੰਦੀ ਸੀ ਕਿ ਸੁੱਖੀ ਦਾ ਰਿਸ਼ਤਾ ਉਸਦੇ ਛੋਟੇ ਮੁੰਡੇ ਨੂੰ ਹੀ ਹੋਵੇ, ਪਰ ਸੁੱਖੀ ਦੇ ਸੰਜੋਗ ਕਿਤੇ ਹੋਰ ਲਿਖੇ ਸਨ। ਉਸ ਦਾ ਰਿਸ਼ਤਾ ਤਾਂ ਸਿੰਦੇ ਨਾਲ ਹੋ ਚੁੱਕਾ ਸੀ। ਇਹ ਗੱਲ ਵੀ ਬਲਦੇਵ ਦੀ ਮਾਂ ਨੂੰ ਖਟਕਦੀ ਰਹਿੰਦੀ। ਉਸਨੇ ਪੋਤੀ ਨੂੰ ਤਾਂ ਕੀ ਪੁੱਛਣਾ ਸੀ, ਜਸਮੇਲ ਦਾ ਹਾਲ ਚਾਲ ਪੁੱਛਣ ਵੀ ਨਾ ਆਈ। ਦੋ ਸਵਾ ਦੋ ਮਹੀਨੇ ਬਾਅਦ ਬਲਦੇਵ ਸਿੰਘ ਆਪ ਹੀ ਜਸਮੇਲ ਨੂੰ ਲੈਣ ਆ ਗਿਆ, ਪਰ ਤਕਦੀਰ ਨੂੰ ਉਸਦੇ ਨਾਨਾ ਨਾਨੀ ਨੇ ਇਹ ਕਹਿ ਕੇ ਰੱਖਿਆ ਕਿ ਜਸਮੇਲ ਲਈ ਦੋ ਬੱਚਿਆਂ ਦੀ ਪਰਵਰਿਸ਼ ਕਰਨੀ ਮੁਸ਼ਕਿਲ ਹੋਵੇਗੀ। ਇੱਕ ਵਾਰ ਫੇਰ ਗਰੇਵਾਲ ਸਾਹਿਬ ਨੂੰ ਵਿਆਹ ਆ ਗਿਆ। ਉਹਨਾਂ ਦੀ ਭੈਣ ਦੀ ਕੁੜੀ ਦਾ ਵਿਆਹ ਸੀ। ਉਹਨਾਂ ਨਾਨਕ ਛਕ ਲਗਾਉਣ ਜਾਣਾ ਸੀ। ਕੁਲਜੀਤ ਤੇ ਸੁੱਖੀ ਨੇ ਸਾਰੀ ਖਰੀਦਦਾਰੀ ਵੀ ਕਰ ਲਈ ਸੀ। ਉੱਥੇ ਸੁੱਖੀ ਦੀ ਵਿਚੋਲਣ ਵੀ ਆਈ ਹੋਈ ਸੀ। ਉਹ ਸ਼ਿੰਦੇ ਦੀ ਵੀ ਰਿਸ਼ਤੇਦਾਰੀ ਵਿੱਚੋਂ ਸੀ। ਉਹਨਾਂ ਸਮਿਆਂ 'ਚ ਮੋਬਾਈਲ ਫੋਨ ਨਹੀਂ ਹੁੰਦੇ ਸਨ ਤੇ ਲੈਂਡਲਾਈਨ ਟੈਲੀਫੋਨ ਵੀ ਟਾਵੇਂ ਟਾਵੇਂ ਘਰ ਹੀ ਹੁੰਦੇ ਸਨ।
ਸਿੰਦਾ ਸੁੱਖੀ ਨੂੰ ਮਿਲਣਾ ਚਾਹੁੰਦਾ ਸੀ, ਉਸ ਦੇ ਨਾਲ ਘੁੰਮਣਾ ਚਾਹੁੰਦਾ ਸੀ ਤੇ ਉਸ ਨੂੰ ਆਪਣੇ ਮਨਪਸੰਦ ਦੇ ਸੂਟ ਦਿਵਾਉਣਾ ਚਾਹੁੰਦਾ ਸੀ। ਇਸ ਲਈ ਉਸਨੇ ਇੱਕ ਚਿੱਠੀ ਲਿਖੀ ਤੇ ਵਿਚੋਲਨ ਦੇ ਹੱਥ ਸੁੱਖੀ ਨੂੰ ਭੇਜੀ। ਵਿਚੋਲਨ ਨੇ ਆਲਾ ਦੁਆਲਾ ਦੇਖ ਚਿੱਠੀ ਸੁੱਖੀ ਨੂੰ ਫੜਾ ਦਿੱਤੀ। ਦੀਪੀ ਵੀ ਸੁੱਖੀ ਦੇ ਨਾਲ ਹੀ ਸੀ। ਉਹਨਾਂ ਦੋਵਾਂ ਨੇ ਚਿੱਠੀ ਪੜ੍ਹੀ ਤਾਂ ਉਸਨੇ ਮਿਲਣ ਲਈ ਪੁੱਛਿਆ ਸੀ। ਸੁੱਖੀ ਚਿੱਠੀ ਪੜ੍ਹਦੀ ਕੰਬ ਰਹੀ ਸੀ। ਉਸਨੇ ਅੱਧੀ ਚਿੱਠੀ ਹੀ ਪੜ੍ਹੀ ਸੀ ਕਿ ਦੀਪੀ ਨੇ ਫਟਾਫਟ ਚਿੱਠੀ ਸੁੱਖੀ ਤੋਂ ਫੜ ਕੇ ਵਾਪਸ ਤੈਅ ਲਗਾ ਕੇ ਵਿਚੋਲਨ ਨੂੰ ਫੜਾ ਦਿੱਤੀ ਤੇ ਕਿਹਾ ਕਿ ਜੇਕਰ ਪਾਪਾ ਜੀ ਨੂੰ ਇਸ ਗੱਲ ਦਾ ਪਤਾ ਲੱਗ ਗਿਆ, ਉਹਨਾਂ ਸਾਡੀ ਜਾਨ ਲੈ ਲੈਣੀ ਆ। ਦੂਜਾ, ਅਸੀਂ ਵੀ ਉਹਨਾਂ ਦਾ ਸਿਰ ਝੁਕਣ ਨਹੀਂ ਦੇਣਾ। ਤੀਜਾ ਇਹ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਚਿੱਠੀ ਜੀਜਾ ਜੀ ਨੇ ਲਿਖੀ ਆ। ਉਹ ਤਾਂ ਇੰਨੇ ਪੜ੍ਹੇ ਲਿਖੇ ਹਨ ਤੇ ਲਿਖਾਵਟ ਤਾਂ ਐਵੇਂ ਲੱਗਦੀ ਆ ਜਿਵੇਂ ਕਿਸੇ ਬੱਚੇ ਦੀ ਹੋਵੇ। ਤੁਸੀਂ ਸਾਡੇ ਤੋਂ ਕੁਝ ਲੁਕੋ ਰਹੇ ਹੋ। ਵਿਚੋਲਨ, ਨਹੀਂ ਧੀਏ, ਮੈਂ ਕਾਹਨੂੰ ਕੁਝ ਲੁਕਾਉਣਾ। ਇਹ ਸ਼ਿੰਦੇ ਨੇ ਹੀ ਫੜਾਈ ਸੀ ਮੈਨੂੰ ਤੇ ਸੁੱਖੀ ਨੂੰ ਦੇਣ ਨੂੰ ਕਿਹਾ ਸੀ। ਜਿਹੜੀ ਮਰਜ਼ੀ ਵਾਹਿਗੁਰੂ ਦੀ ਸਹੁੰ ਚੁਕਾ ਲਓ। ਸੁੱਖੀ, ਨਹੀਂ ਨਹੀਂ ਮਾਸੀ ਜੀ, ਅਸੀਂ ਕਿਸੇ ਨੂੰ ਕੁਝ ਨਹੀਂ ਕਹਿਣਾ। ਜੇ ਪਾਪਾ ਜੀ ਨੂੰ ਇਸ ਬਾਰੇ ਪਤਾ ਲੱਗ ਗਿਆ ਤਾਂ ਸਾਡੀ ਦੋਵਾਂ ਭੈਣਾਂ ਦੀ ਖੈਰ ਨਹੀਂ। ਤੁਸੀਂ ਇਹ ਚਿੱਠੀ ਉਹਨਾਂ ਨੂੰ ਹੀ ਵਾਪਸ ਕਰ ਦਿਓ ਤੇ ਕਹਿ ਦੇਣਾ ਜੇ ਮਿਲਣਾ ਚਾਹੁੰਦੇ ਹੋ ਤਾਂ ਸਿੱਧਾ ਘਰ ਆ ਜਾਓ ਤੇ ਮਾਪਿਆਂ ਦੀ ਮਰਜ਼ੀ ਨਾਲ ਜਿੱਥੇ ਚਾਹੋ ਘੁੰਮ ਲਿਓ, ਪਰ ਉਹਨਾਂ ਦੀ ਸਹਿਮਤੀ ਤੋਂ ਬਿਨਾਂ ਮੈਂ ਨਹੀਂ ਮਿਲ ਸਕਦੀ ਤੇ ਨਾ ਹੀ ਕੋਈ ਚਿੱਠੀ ਪੱਤਰ ਲਿਖ ਕੇ ਦੇ ਸਕਦੀ ਹਾਂ। ਜੇ ਸੱਚੀ ਚਿੱਠੀ ਉਹਨਾਂ ਨੇ ਹੀ ਦਿੱਤੀ ਤਾਂ ਚਿੱਠੀ ਦਾ ਜਵਾਬ ਨਾ ਦੇਣ ਕਰਕੇ ਮੇਰੇ ਵੱਲੋਂ ਮਾਫੀ ਵੀ ਮੰਗ ਲੈਣਾ। ਵਿਚੋਲਨ, ਚੰਗਾ ਧੀਏ, ਮੈਂ ਦੇ ਦੇਵਾਂਗੀ ਤੇਰਾ ਸੁਨੇਹਾ ਸ਼ਿੰਦੇ ਨੂੰ, ਉਹ ਵੀ ਉਡੀਕਦਾ ਹੋਊ। ਉਹ ਅਜੇ ਗੱਲ ਕਰ ਹੀ ਰਹੀ ਸੀ ਕਿ ਕੁਲਜੀਤ ਕੌਰ ਵੀ ਦੀਪੀ ਨੂੰ ਆਵਾਜ਼ ਮਾਰਦੀ ਹੋਈ ਉੱਧਰ ਹੀ ਆ ਗਈ। ਉਸ ਦੀ ਆਵਾਜ਼ ਸੁਣ ਕੇ ਸੁੱਖੀ ਨੇ ਵਿਚੋਲਨ ਨੂੰ ਚਿੱਠੀ ਲੁਕਾਉਣ ਨੂੰ ਕਿਹਾ। ਉਸਨੇ ਫਟਾਫਟ ਚਿੱਠੀ ਆਪਣੀ ਕਮੀਜ਼ ਦੇ ਥੱਲੇ ਪਾਈ ਹੋਈ ਸਮੀਜ਼ ਦੀ ਜੇਬ ਵਿੱਚ ਪਾ ਲਈ। ਐਨੇ ਨੂੰ ਕੁਲਜੀਤ ਵੀ ਕੋਲ ਆ ਪਹੁੰਚੀ। ਕੁਲਜੀਤ, ਤੁਸੀਂ ਕਿੱਥੇ ਸੀ ਦੋਨੋਂ ਜਣੀਆਂ? ਮੈਂ ਕਦੋਂ ਦੀ ਲੱਭ ਰਹੀ ਸੀ। ਦੀਪੀ, ਮੰਮਾ ਤੁਸੀਂ ਐਵੇਂ ਫਿਕਰ ਨਾ ਕਰਿਆ ਕਰੋ, ਅਸੀਂ ਇੱਧਰ ਤਿਆਰ ਹੋ ਰਹੀਆਂ ਸੀ ਤੇ ਮਾਸੀ ਜੀ ਆ ਗਏ, ਬਸ ਇਹਨਾਂ ਨਾਲ ਹੀ ਗੱਲਾਂ ਕਰ ਰਹੇ ਸੀ। ਕੁਲਜੀਤ, ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਹੈ ਤੁਹਾਡਾ? ਤੁਸੀਂ ਕਦੋਂ ਆਏ? ਵਿਚੋਲਨ, ਠੀਕ ਆ ਕੁਲਜੀਤ ਕੁਰੇ, ਮਹਾਰਾਜ ਦੀ ਕਿਰਪਾ ਹੈ। ਇਹ ਤੇ ਕੁੜੀਆਂ ਨੂੰ ਦੇਖ ਮੈਂ ਵੀ ਹਾਲ ਚਾਲ ਪੁੱਛਣ ਆ ਗਈ ਇਹਨਾਂ ਕੋਲ। ਉਹ ਬਿਨਾਂ ਪੁੱਛੇ ਹੀ ਆਪਣੀ ਸਫਾਈ ਦਿੰਦੀ ਹੋਈ ਬੋਲੀ। ਕੁਲਜੀਤ, ਠੀਕ ਆ ਭੈਣ ਜੀ, ਤੁਹਾਡੀਆਂ ਹੀ ਬੱਚੀਆਂ ਹਨ, ਮੈਂ ਤਾਂ ਇਹਨਾਂ ਨੂੰ ਬੁਲਾਉਣ ਆਈ ਸੀ। ਸੁੱਖੀ ਨੂੰ ਇਸ ਦੀ ਭੂਆ ਜੀ ਬੁਲਾ ਰਹੀ ਸੀ। ਲਾਡੀ, ਵਿਆਹ ਵਾਲੀ ਕੁੜੀ ਨੂੰ ਤਿਆਰ ਕਰਨਾ ਕਿਉਂਕਿ ਸੁੱਖੀ ਤੋਂ ਬਿਨਾਂ ਹੋਰ ਕੋਈ ਨਹੀਂ ਵਧੀਆ ਤਿਆਰ ਕਰਕੇ ਸਕਦਾ। ਸੁੱਖੀ ਤੇ ਦੀਪੀ ਆਪਣੀ ਮੰਮੀ ਦੇ ਨਾਲ ਲਾਡੀ ਨੂੰ ਤਿਆਰ ਕਰਨ ਚਲੇ ਜਾਂਦੀਆਂ ਹਨ। ਉਦੋਂ ਬਿਊਟੀ ਪਾਰਲਰ ਬਹੁਤ ਘੱਟ ਹੁੰਦੇ ਸਨ। ਅੱਜ ਕੱਲ੍ਹ ਤੇ ਹਰ ਗਲੀ ਮੋੜ ਤੇ ਪਾਰਲਰ ਖੁੱਲ੍ਹਾ ਹੋਇਆ ਹੈ।
ਖੈਰ, ਸੁੱਖੀ ਤੇ ਦੀਪੀ ਦੋਵਾਂ ਨੇ ਲਾਡੀ ਨੂੰ ਤਿਆਰ ਕੀਤਾ। ਉੱਚਾ ਸਾਰਾ ਜੂੜਾ ਕਰਕੇ ਪਫ ਜਿਹਾ ਬਣਾ ਦਿੱਤਾ। ਉਸਦੇ ਹੱਥਾਂ 'ਚ ਕਲੇਰੇ, ਪੈਰਾਂ 'ਚ ਝਾਂਜਰਾਂ, ਬਿਛੂਏ, ਉਸਦੇ ਵਾਲਾਂ ਦਾ ਚੇਚ, ਸੋਨੇ ਦਾ ਟਿੱਕਾ ਤੇ ਨੱਕ 'ਚ ਵੱਡੀ ਸਾਰੀ ਨੱਥ, ਕੰਨਾਂ 'ਚ ਝੁਮਕੇ ਦੇ ਉੱਪਰ ਛੋਟੀਆਂ-ਛੋਟੀਆਂ ਲਾਲ ਚਿੱਟੀਆਂ ਬਿੰਦੀਆਂ ਲਗਾ ਦਿੱਤੀਆਂ ਤੇ ਮੱਥੇ ਦੇ ਖੱਬੇ ਇੱਕ ਵੱਡੀ ਲਾਲ ਬਿੰਦੀ ਲਗਾਈ, ਨਾਲ ਹੀ ਮੈਚ ਕਰਦੀ ਸੁਰਖੀ ਲਗਾ ਦਿੱਤੀ। ਲਾਡੀ ਤੇ ਲੋਹੜੇ ਦਾ ਰੂਪ ਚੜਿਆ ਸੀ। ਉਹ ਬਹੁਤ ਸੋਹਣੀ ਲੱਗ ਰਹੀ ਸੀ। ਭੂਆ ਆਪਣੀਆਂ ਭਤੀਜੀਆਂ ਦੀਆਂ ਤਾਰੀਫ ਕਰਦੀ ਨਾ ਥੱਕਦੀ। ਮੇਰੇ ਭਰਾ ਤੇ ਭਾਬੀ ਨੇ ਜ਼ਰੂਰ ਮੋਤੀ ਪੁੰਨ ਕੀਤੇ ਹੋਣਗੇ ਜੋ ਉਹਨਾਂ ਦੇ ਘਰ ਅਜਿਹੀਆਂ ਸੁੰਗੜ ਸਿਆਣੀਆਂ ਧੀਆਂ ਨੂੰ ਉਹਨਾਂ ਦੀ ਝੋਲੀ ਪਾਇਆ ਹਨ। ਲਾਡੀ ਨੂੰ ਤਿਆਰ ਕਰਨ ਤੋਂ ਬਾਅਦ ਉਹ ਆਪ ਹੀ ਤਿਆਰ ਹੋਣ ਲੱਗੀਆਂ। ਸੁੱਖੀ ਨੇ ਫਿੱਕਾ ਗੁਲਾਬੀ ਤੇ ਦੀਪੀ ਨੇ ਜਾਮਣੀ ਰੰਗ ਦਾ ਸੂਟ ਪਾਇਆ ਸੀ। ਉਹਨਾਂ ਹਲਕਾ ਜਿਹਾ ਮੇਕਅਪ ਕੀਤਾ ਹੋਇਆ ਸੀ, ਪਰ ਦੋਨੋਂ ਹੀ ਇੱਕ ਦੂਜੇ ਤੋਂ ਵੱਧ ਖੂਬਸੂਰਤ ਲੱਗ ਰਹੀਆਂ ਸਨ। ਇੰਨੇ ਨੂੰ ਉਹਨਾਂ ਦੀਆਂ ਦੋਵੇਂ ਵੱਡੀਆਂ ਭੈਣਾਂ ਵੀ ਆਪਣੇ ਪਤੀਆਂ ਤੇ ਬੱਚਿਆਂ ਸਮੇਤ ਆ ਗਈਆਂ। ਜਦ ਕਿ ਤਕਦੀਰ ਦਾ ਕੁਲਜੀਤ ਕੌਰ ਕੋਲ ਹੀ ਸੀ ਤੇ ਉਸਦਾ ਸੁੱਖੀ ਨਾਲ ਬਹੁਤ ਲਗਾਅ ਸੀ। ਹੁਣ ਉਹ ਸਾਰੇ ਸੁੱਖੀ ਦੇ ਭਰਾ ਭਰਜਾਈ ਦੀ ਉਡੀਕ ਕਰਦੇ ਸਨ। ਬਰਾਤ ਆਉਣ ਤੋਂ ਪਹਿਲਾਂ ਹੀ ਗਰੇਵਾਲ ਸਾਹਿਬ ਦੀਆਂ ਦੋਵੇਂ ਧੀਆਂ ਵੀ ਵਿਆਹ ਵਿੱਚ ਪਹੁੰਚ ਗਈਆਂ ਸਨ। ਕੁਲਜੀਤ ਆਪਣੇ ਪਰਿਵਾਰ ਨੂੰ ਮਿਲਣ ਲੱਗੀ ਤੇ ਪ੍ਰਾਹੁਣਿਆਂ ਦੀ ਪ੍ਰਾਹੁਣਚਾਰੀ ਕਰਨ ਲੱਗੀ। ਉਧਰ ਗਰੇਵਾਲ ਸਾਹਿਬ ਆਪਣੇ ਪੁੱਤ ਹਰਮੇਸ਼ ਦੇ ਨੂੰਹ ਦੀ ਵੀ ਉਡੀਕ ਕਰ ਰਹੇ ਸਨ। ਉਹ ਵੀ ਵਿਆਹ ਵਾਲੇ ਘਰ ਆ ਪਹੁੰਚੇ। ਆਪਣੇ ਸਾਰੇ ਬੱਚਿਆਂ ਨੂੰ ਇਕੱਠਾ ਦੇਖ ਦੋਨੋਂ ਜੀ ਬਹੁਤ ਖੁਸ਼ ਸਨ। ਬਲਦੇਵ ਨੇ ਆਪਣੀ ਧੀ ਤਕਦੀਰ ਨੂੰ ਬੁਲਾਇਆ ਤੇ ਚੁੱਕਣਾ ਚਾਹਿਆ, ਪਰ ਉਹ ਉਸ ਕੋਲ ਜਾਵੇ ਹੀ ਨਾ। ਉਹ ਬਸ ਇੱਕ ਟਿਕ ਦੇਖੀ ਜਾ ਰਹੀ ਸੀ, ਜਿਵੇਂ ਪਹਿਚਾਨਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਥੋੜੀ ਦੇਰ ਬਾਅਦ ਗੱਲਾਂ ਬਾਤਾਂ ਕਰਨ ਮਗਰੋਂ ਤਕਦੀਰ ਆਪਣੇ ਪਾਪਾ ਬਲਦੇਵ ਸਿੰਘ ਕੋਲ ਚਲੀ ਗਈ। ਜਸਮੇਲ ਆਪਣੀ ਛੋਟੀ ਧੀ ਰੌਣਕ ਨੂੰ ਚੁੱਕੀ ਬੈਠੀ ਸੀ। ਕੁਝ ਦੇਰ ਬਾਅਦ ਬਰਾਤ ਵੀ ਆ ਗਈ। ਸਾਰੇ ਬਰਾਤ ਦੇ ਸਵਾਗਤ ਲਈ ਖੜ ਗਏ। ਸਭ ਤੋਂ ਪਹਿਲਾਂ ਅਰਦਾਸ ਹੋਈ, ਫਿਰ ਮਿਲਣੀਆਂ ਹੋਈਆਂ ਤੇ ਫਿਰ ਕੁੜੀਆਂ ਨੇ ਰੀਵਨ ਕਟਵਾਇਆ। ਉਸ ਤੋਂ ਬਾਅਦ ਸਭ ਨੇ ਚਾਹ ਪਾਣੀ ਪੀਤਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਆਨੰਦ ਕਾਰਜਾਂ ਦੀ ਰਸਮ ਲਈ ਜਾ ਬੈਠੇ। ਸੁੱਖੀ ਦੀ ਭੂਆ ਸੁੱਖੀ ਨੂੰ ਵਿਆਹ ਵਿੱਚ ਸਿੱਖਿਆ ਬੋਲਣ ਨੂੰ ਕਹਿ ਰਹੀ ਸੀ, ਕਿਉਂਕਿ ਸੁੱਖੀ ਨੇ ਪਹਿਲਾਂ ਵੀ ਕਈ ਵਿਆਹਾਂ ਵਿੱਚ ਸਿੱਖਿਆ ਬੋਲੀ ਸੀ ਤੇ ਭੂਆ ਨੂੰ ਉਸਦੀ ਸਿੱਖਿਆ ਬਹੁਤ ਪਸੰਦ ਆਈ ਸੀ। ਉਸਨੇ ਆਪਣੇ ਪਾਪਾ ਜੀ ਤੋਂ ਸਿੱਖਿਆ ਬੋਲਣ ਦੀ ਇਜਾਜ਼ਤ ਮੰਗੀ ਤਾਂ ਉਹਨਾਂ ਨੇ ਇਜਾਜ਼ਤ ਦੇ ਦਿੱਤੀ। ਸੁੱਖੀ ਬਹੁਤ ਖੁਸ਼ ਹੋਈ। ਉਹਨਾਂ ਵੇਲਿਆਂ ਵਿੱਚ ਕਈ ਵਿਆਹਾਂ 'ਚ ਆਨੰਦ ਕਾਰਜਾਂ ਤੋਂ ਬਾਅਦ ਕੁੜੀ ਵਾਲੇ ਸਿੱਖਿਆ ਪੜ੍ਹਦੇ ਸਨ ਤੇ ਮੁੰਡੇ ਵਾਲੇ ਸਿਹਰਾ ਪੜ੍ਹਦੇ ਸਨ। ਲਾਡੀ ਦੇ ਆਨੰਦ ਕਾਰਜ ਹੋ ਗਏ ਤੇ ਮੁੰਡੇ ਵਾਲਿਆਂ ਵੱਲੋਂ ਇੱਕ ਮੁੰਡੇ ਨੇ ਸਿਹਰਾ ਪੜ੍ਹਿਆ। ਉਸਨੇ ਕੁਝ ਹਾਸੇ ਵਾਲੀਆਂ ਲਾਈਨਾਂ ਵੀ ਪੜ੍ਹੀਆਂ, ਜਿਸ ਨਾਲ ਸਭ ਦੇ ਚਿਹਰੇ ਤੇ ਮੁਸਕਾਨ ਆ ਗਈ। ਫਿਰ ਸੁੱਖੀ ਨੇ ਵੀ ਸਿੱਖਿਆ ਪੜ੍ਹਨੀ ਸ਼ੁਰੂ ਕੀਤੀ। ਸੁੱਖੀ ਨੇ ਬੋਲਣਾ ਸ਼ੁਰੂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਭ ਸਿੱਖਿਆ ਬੀਬੀ ਲਖਵੀਰ ਕੌਰ ਲਾਡੀ ਸਪੁੱਤਰੀ ਸਰਦਾਰ ਹਰਦੇਵ ਸਿੰਘ ਤੇ ਕਾਕਾ ਬਲਜੀਤ ਸਿੰਘ ਦੇ ਸ਼ੁਭ ਆਨੰਦ ਕਾਰਜ ਸਮੇਂ ਮਿਤੀ ਸੋਲਾਂ ਨਵੰਬਰ ਉੱਨੀ ਸੌ ਸਤਾਸੀ ਦਿਨ ਐਤਵਾਰ ਨੂੰ ਸੁਖਪ੍ਰੀਤ ਕੌਰ ਵੱਲੋਂ ਬੜੇ ਚਾਵਾਂ ਨਾਲ ਪੇਸ਼ ਕੀਤੀ ਜਾ ਰਹੀ ਆ। ਦਿਨ ਸ਼ਗਨਾਂ ਦਾ ਆਇਆ ਲਖਵੀਰ ਤੇਰਾ, ਭੈਣਾ ਸੋਚਦੀ ਸਾਂ ਕੀ ਉਪਹਾਰ ਦੇਵਾਂ, ਸੋਚਾਂ ਸੋਚਦੀ ਨੂੰ ਇੱਕ ਸੀ ਯਾਦ ਆਈ, ਕਿਉਂ ਨਾ ਭੈਣ ਨੂੰ ਸਿੱਖਿਆ ਦਾ ਹਾਰ ਦੇਵਾਂ। ਲਿਖਣ ਲੱਗੀ ਮੈਂ ਸਿੱਖਿਆ ਜਿਸ ਵੇਲੇ, ਮੇਰਾ ਦਿਲ ਸੀ ਬੜਾ ਘਬਰਾਉਣ ਲੱਗਾ, ਹੱਥੀਂ ਕਲਮ ਨਾ ਚੱਲੇ ਅੱਖੀਂ ਨੀਰ ਵਗੇ, ਦਿਲ ਗਮਾਂ ਵਿੱਚ ਡੁੱਬੇ ਸੀ ਖਾਣ ਲੱਗਾ। ਧੀ ਵਾਲਿਓ ਦਿਲਾਂ ਨੂੰ ਥਾਮ ਲੈਣਾ, ਮੇਰੀ ਸਿੱਖਿਆ ਹੈ ਦਿਲ ਨੂੰ ਹਿਲਾਉਣ ਵਾਲੀ, ਅੱਖਰ ਅੱਖਰ ਵਿੱਚ ਹੈ ਵੈਰਾਗ ਭਰਿਆ, ਪੱਥਰ ਦਿਲ ਨੂੰ ਹੈ ਮੋਮ ਬਣਾਉਣ ਵਾਲੀ। ਸਾਰੇ ਬਾਗ ਪਰਿਵਾਰ ਦੀ ਸੋਹਲ ਕਰੀਏ, ਸੁੱਖਾਂ ਲੱਦੀਏ ਭੈਣ ਪਿਆਰੀਏ ਨੀ। ਮਾਤਾ ਜਸਪਾਲ ਕੌਰ ਦੀ ਦਿਲ ਦੀ ਟੁਕੜੀਏ ਨੀ, ਪਿਤਾ ਹਰਦੇਵ ਸਿੰਘ ਦੀ ਅੱਖ ਦੀ ਤਾਰੀਏ ਨੀ। ਜਦੋਂ ਜੱਗ ਬਣਿਆ ਬਣ ਗਈ ਰੀਤ ਨਾਲੇ, ਮਾਪੇ ਪਾਲ ਕੇ ਕਰਨ ਜਵਾਨ ਧੀਆਂ, ਹੱਥੀਂ ਪਾਲ ਕੇ ਜਿਗਰ ਦੇ ਟੋਟਿਆਂ ਨੂੰ ਤੋਰ ਦਿੰਦੇ ਨੇ ਚੁੱਪਚਾਪ ਧੀਆਂ। ਸੁੱਖੀ ਸਿੱਖਿਆ ਪੜ੍ਹ ਰਹੀ ਸੀ ਤੇ ਉਸ ਦਾ ਵੀ ਮਨ ਭਾਰੀ ਹੋ ਰਿਹਾ ਸੀ, ਪਰ ਉਹ ਇੰਨੀ ਸ਼ਿੱਦਤ ਨਾਲ ਪੜ੍ਹਦੀ ਸੀ ਕਿ ਸੁਣਨ ਵਾਲੇ ਵੀ ਰੋ ਪੈਂਦੇ। ਉਦੋਂ ਸੱਚੀ ਹਰ ਰਿਸ਼ਤਾ ਦਿਲੋਂ ਜੁੜਿਆ ਹੁੰਦਾ ਸੀ। ਜਦੋਂ ਕਿਸੇ ਦੀ ਧੀ ਦੀ ਵਿਦਾਈ ਹੁੰਦੀ ਤਾਂ ਸਭ ਦੀਆਂ ਅੱਖਾਂ 'ਚ ਹੰਝੂ ਹੁੰਦੇ ਸਨ। ਖੈਰ, ਸੁੱਖੀ ਨੇ ਸਿੱਖਿਆ ਦੀ ਸਮਾਪਤੀ ਕੀਤੀ। ਜਦੋਂ ਸਿਹਰਾ ਸਿੱਖਿਆ ਪੜ੍ਹਦੀ ਸੀ ਤਾਂ ਸੁਣਨ ਵਾਲੇ ਉਹਨਾਂ ਨੂੰ ਆਪਣੀ ਸ਼ਰਧਾ ਅਨੁਸਾਰ ਕੁਝ ਪੈਸੇ ਵੀ ਦਿੰਦੇ ਸਨ, ਜਿਵੇਂ ਕੀਰਤਨ ਕਰਨ ਵਾਲੇ ਰਾਗੀ ਜੱਥੇ ਨੂੰ ਸਾਰੇ ਦਿੰਦੇ ਹਨ। ਦੀਪੀ ਤੇ ਸੁੱਖੀ ਦੋਨੋਂ ਉੱਠ ਕੇ ਆਪਣੀ ਸੀਟ ਤੇ ਆ ਕੇ ਬੈਠਣ ਲੱਗੀਆਂ। ਦੀਪੀ ਦੇ ਹੱਥ ਪੈਸਿਆਂ ਨਾਲ ਭਰੇ ਪਏ ਸਨ। ਉਸ ਨੂੰ ਖੁਸ਼ੀ ਹੋ ਰਹੀ ਸੀ। ਉਸ ਦੇ ਹੱਥ 'ਚ ਬਹੁਤ ਸਾਰੇ ਪੈਸੇ ਦੇਖ ਸਿਹਰਾ ਪੜ੍ਹਨ ਵਾਲਾ ਮੁੰਡਾ ਬੋਲਿਆ, ਅੱਛਾ ਜੀ, ਪੈਸੇ ਇਕੱਠ ਕਰਨ ਲਈ ਤਾਂ ਐਡੀ ਲੰਬੀ ਸਿੱਖਿਆ ਪੜ੍ਹੀ ਸੀ। ਸੁੱਖੀ ਤੇ ਦੀਪੀ ਦਾ ਵੀ ਹਾਸਾ ਨਿਕਲ ਆਇਆ। ਸੁੱਖੀ ਤਾਂ ਚੁੱਪ ਰਹੀ, ਪਰ ਦੀਪੀ ਬੋਲ ਪਈ, ਆ ਲੈ ਤੂੰ ਵੀ ਲੈ ਲਾ। ਉਹ ਦੋ ਰੁਪਈਏ ਦਾ ਨੋਟ ਉਸਦੇ ਸੁੱਟਦਿਆਂ ਬੋਲੀ ਤੇ ਦੇਖਣ ਸੁਣਨ ਵਾਲੇ ਵੀ ਹੱਸੇ ਬਿਨਾਂ ਨਾ ਰਹਿ ਸਕੇ। ਸਾਡੀ ਸਿੱਖਿਆ ਵੀ ਤਾਂ ਸੋਹਣੀ ਬੋਲੀ ਗਈ ਸੀ ਤੁਹਾਡੇ ਸਿਹਰੇ ਨਾਲੋਂ। ਇੱਕ ਵਾਰ ਤਾਂ ਸਾਰੇ ਰਵਾ ਦਿੱਤੇ। ਇਹ ਸੁੱਖੀ ਦੇ ਬੋਲ ਸਨ। ਇੰਨਾ ਆਖ ਉਹ ਅੱਗੇ ਲੰਘ ਗਈਆਂ ਤੇ ਬੈਠ ਗਈਆਂ। ਫਿਰ ਸਭ ਨੇ ਦੁਪਹਿਰ ਦੀ ਰੋਟੀ ਤੇ ਫਿਰ ਵਿਦਾਈ ਹੋ ਗਈ। ਅਗਲੇ ਦਿਨ ਸੋਮਵਾਰ ਸੀ। ਗਰੇਵਾਲ ਸਾਹਿਬ ਨੇ ਦਫ਼ਤਰ ਜਾਣਾ ਸੀ, ਇਸ ਲਈ ਉਹ ਵਿਦਾਈ ਤੋਂ ਬਾਅਦ ਹੀ ਸਾਰੇ ਵਾਪਸ ਮੋਹਾਲੀ ਆ ਗਏ ਤੇ ਉਹਨਾਂ ਦੀਆਂ ਦੋਵੇਂ ਧੀਆਂ ਆਪਣੇ ਸਹੁਰੇ ਘਰ ਚਲੀਆਂ ਗਈਆਂ।
ਹਰਮੇਲ ਤੇ ਉਸਦੀ ਬਹੂ ਵੀ ਵਾਪਸ ਚਲੇ ਗਏ। ਤਕਦੀਰ ਵੀ ਜ਼ਿਆਦਾ ਸ਼ੋਰ ਸ਼ਰਾਬਾ ਪਸੰਦ ਨਹੀਂ ਸੀ ਕਰਦੀ, ਉਹ ਵੀ ਰੋਈ ਜਾ ਰਹੀ ਸੀ। ਉੱਤੋਂ ਕੁਲਜੀਤ ਦੇ ਅੱਜ ਫਿਰ ਪੱਥਰੀ ਦਾ ਦਰਦ ਸ਼ੁਰੂ ਹੋ ਗਿਆ। ਘਰ ਪਹੁੰਚ ਕੇ ਸੁੱਖੀ ਨੇ ਰਸੋਈ 'ਚ ਜਾ ਕੇ ਚਾਹ ਬਣਾਈ ਤੇ ਗਰੇਵਾਲ ਸਾਹਿਬ ਕੁਲਜੀਤ ਨੂੰ ਡਾਕਟਰ ਕੋਲ ਲੈ ਕੇ ਗਏ। ਉਸਨੇ ਦਵਾਈ ਦੇ ਦਿੱਤੀ, ਜਿਸ ਦੇ ਨਾਲ ਕੁਲਜੀਤ ਨੂੰ ਆਰਾਮ ਸੀ ਤੇ ਉਹ ਦਵਾਈ ਖਾ ਕੇ ਸੋ ਗਈ। ਉਸ ਦਿਨ ਤਕਦੀਰ ਨੂੰ ਸੁੱਖੀ ਨੇ ਹੀ ਸਾਂਭਿਆ। ਹੁਣ ਤਕਦੀਰ ਨੂੰ ਜ਼ਿਆਦਾਤਰ ਸੁੱਖੀ ਹੀ ਸੰਭਾਲਦੀ। ਤਕਦੀਰ ਵੀ ਸੁੱਖੀ ਦੇ ਪਿੱਛੇ ਪਿੱਛੇ ਫਿਰਦੀ ਰਹਿੰਦੀ। ਉਧਰ ਸ਼ਿੰਦਾ ਵੀ ਵਿਚੋਲਨ ਦੀ ਉਡੀਕ ਕਰਦਾ ਪਿਆ ਸੀ। ਉਹ ਆਪਣੀ ਡਿਊਟੀ ਤੋਂ ਸਿੱਧਾ ਵਿਚੋਲਨ ਦੇ ਘਰ ਚਲਾ ਗਿਆ। ਉਹ ਵੀ ਸਿੰਦੇ ਨੂੰ ਉਡੀਕਦੀ ਸੀ। ਜਿਹੜੇ ਸ਼ਹਿਰ 'ਚ ਨੌਕਰੀ ਕਰਦਾ ਸੀ, ਵਿਚੋਲਣ ਵੀ ਉਸੇ ਸ਼ਹਿਰ ਦੀ ਹੀ ਰਹਿੰਦੀ ਸੀ। ਉਸਨੇ ਸਾਰੀ ਗੱਲ ਸ਼ਿੰਦੇ ਨੂੰ ਦੱਸੀ ਤਾਂ ਥੋੜਾ ਮਾਯੂਸ ਜਿਹਾ ਹੀ ਗਿਆ, ਪਰ ਉਸਨੇ ਵਿਚੋਲਨ ਨੂੰ ਕੁਝ ਨਹੀਂ ਕਿਹਾ। ਉਸਨੇ ਸਾਰੀ ਗੱਲ ਆਪਣੇ ਦੋਸਤ ਨੂੰ ਦੱਸੀ ਤਾਂ ਉਸਨੇ ਸ਼ਿੰਦੇ ਨੂੰ ਭੜਕਾ ਦਿੱਤਾ ਕਿ ਸੁੱਖੀ ਤੈਨੂੰ ਟਿੱਚ ਸਮਝਦੀ ਆ, ਤਾਂ ਹੀ ਤੇਰੀ ਚਿੱਠੀ ਦਾ ਜਵਾਬ ਹੀ ਨਹੀਂ ਦਿੱਤਾ, ਨਹੀਂ ਤਾਂ ਕੁੜੀਆਂ ਮਿਲਣ ਨੂੰ ਭੱਜੀਆਂ ਆਉਂਦੀਆਂ ਨੇ, ਨਾਲੇ ਤੂੰ ਕਿਹੜਾ ਬੇਗਾਨਾ, ਉਸ ਦਾ ਹੋਣ ਵਾਲਾ ਘਰ ਵਾਲਾ ਹੈ। ਤੇ ਧੰਨਵਾਦ ਜੀ। ਅਗਲਾ ਭਾਗ ਕੱਲ੍ਹ ਸ਼ਾਮ ਪੰਜ ਵਜੇ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ ਤੇ ਕਮੈਂਟ ਕਰਕੇ ਆਪਣੀ ਰਿਵਿਊ ਜ਼ਰੂਰ ਦਿਆ ਕਰੋ ਜੀ ਕਿ ਨਾਵਲ ਤੁਹਾਨੂੰ ਕਿਵੇਂ ਲੱਗ ਰਿਹਾ ਹੈਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਸਾਡਾ ਇਹ ਨਾਵਲ ਸੁਣਨ ਦੇ ਲਈ। ਸਤਿ ਸ਼੍ਰੀ ਅਕਾਲ।